ਸਤਿ ਸ੍ਰੀ ਅਕਾਲ ਜੀ, ਸਲਾਮ, ਪ੍ਰਣਾਮ। ਅੱਜ ਨਿਕਲੇ ਆਪਾਂ ਘੁੰਮਣ ਕਟਕ ਸ਼ਹਿਰ। ਕਟਕ ਤੋਂ ਪਹਿਲਾਂ ਇੱਕ ਪਿੰਡ ਦੇਖਣਾ ਹੈ, ਨੀਰਾਜ ਪਿੰਡ। ਉਹ ਮੈਂ ਨਾ ਪਿੰਡ ਦੇਖਣ ਦਾ ਬੜਾ ਮੈਨੂੰ ਇੱਛਾ ਹੁੰਦੀ ਹੈ। ਮੈਂ ਕੈਨੇਡਾ ਗਿਆ, ਉੱਥੇ ਵੀ ਪਿੰਡ ਦੇਖਿਆ, ਕੈਨੇਡਾ ਦਾ ਐਡਮਿੰਟਨ। ਦੁਬਈ ਗਿਆ, ਉੱਥੇ ਵੀ ਪਿੰਡ ਦੇਖਿਆ। ਤੇ ਅੱਜ ਆਪਾਂ ਸ਼ੁਰੂਆਤ ਪਿੰਡ ਤੋਂ ਕਰਨੀ ਹੈ, ਕਿਉਂਕਿ ਪਿੰਡ ਸਾਡੀ ਰੂਹ 'ਚ ਹੈ, ਆਤਮਾ ਸਾਡੀ ਪਿੰਡਾਂ 'ਚ ਹੈ। ਅੱਜ ਮੇਰੇ ਨਾਲ ਮੇਰੇ ਸਾਰਥੀ ਨੇ, ਤੁਹਾਨੂੰ ਮਿਲਾਵਾਂ ਪਹਿਲਾਂ। ਪਿੰਟੂ ਜੀ, देखना, ये पिंटू जी हैं, ਇਹ ਇਪਟਾ ਦੇ ਪ੍ਰੈਜ਼ੀਡੈਂਟ ਨੇ ਕਟਕ ਦੇ ਜੀ। ਅਖਤਰ ਹੁਸੈਨ ਜੀ। ਉਹਦੇ ਛੋਟੇ ਭਾਈ ਨੇ, ਮੌਸੀ ਦੇ ਲੜਕੇ।
ਜੀ।
ਤੇ ਅੱਜ ਦੇ ਸਾਰਥੀ ਇਹ ਨੇ ਸਾਡੇ ਇੱਧਰ। ਸਾਰਥੀ ਨੇ ਸਾਡੇ ਅੱਜ ਦੇ। ਤੇ ਆਹ ਦੇਖੋ, ਥੋੜ੍ਹਾ ਤੁਹਾਨੂੰ ਬਾਹਰ ਦਿਖਾ ਦਾਂ ਸਾਰਾ। ਤੇ ਦਰਿਆ, ਸਮੁੰਦਰ, ਦਰਿਆ ਨਹੀਂ, ਸਮੁੰਦਰ। ਇਹ ਸਮੁੰਦਰ ਜਿਹੜਾ ਕਟਕ ਸ਼ਹਿਰ ਹੈ, ਕਟਕ ਸ਼ਹਿਰ ਪਹਿਲਾਂ ਸੀ ਕੈਪੀਟਲ, ਰਾਜਧਾਨੀ ਸੀ ਇੱਕ ਉੜੀਸਾ ਦੀ। ਤੇ ਜਿਹੜਾ ਕਟਕ ਸ਼ਹਿਰ ਹੈ, ਇਹ ਸਮੁੰਦਰ ਦੇ ਆਲੇ ਦੁਆਲੇ ਘਿਰਿਆ ਪਿਆ ਸਾਰਾ। ਤੇ ਅੱਜ ਤੋਂ ਚੱਲਾਂਗੇ, ਸ਼ੁਰੂਆਤ ਕਰਾਂਗੇ ਪਿੰਡ ਤੋਂ। ਨੀਰਾਜ ਪਿੰਡ ਹੈ ਤੇ ਸਮੁੰਦਰ ਆਹ ਦੇਖੋ, ਇਹ ਅਲੱਗ ਅਲੱਗ ਖੂਬਸੂਰਤੀ ਹੈ, ਬਿਲਕੁਲ ਅਲੱਗ ਕਿਸਮ ਦਾ ਨਜ਼ਾਰਾ ਹੋਊਗਾ। ਆਪਾਂ ਚੱਲ ਰਹੇ ਹਾਂ ਤੇ ਠੀਕ ਹੈ, ਫਿਰ ਮਿਲਦੇ ਹਾਂ। ਕਟਕ ਦੇ ਨਾਲ ਪਿੰਡ ਹੈ ਨੀਰਾਜ, ਦੇਖਦੇ ਹਾਂ ਨੀਰਾਜ ਪਿੰਡ ਕਿਸ ਤਰ੍ਹਾਂ ਦਾ ਹੈ। ਇਹ ਸਾਡੇ ਸਾਥੀ ਪਿੰਟੂ ਜੀ ਨੇ। ਅੱਜ ਮੈਂ ਇਹਨਾਂ ਦੇ ਹਵਾਲੇ ਹਾਂ, ਇਹਨਾਂ ਨੂੰ ਕਿਹਾ ਵੀ ਸਾਰਾ ਘੁਮਾ ਦਿਓ ਕਟਕ ਦਾ, ਜਿੱਥੇ ਕਿ ਭੁਵਨੇਸ਼ਵਰ ਯੋਗੀ ਸੀ ਸਾਡੇ ਮੇਰੇ ਨਾਲ, ਤੇ ਜਿਹੜੇ ਕੋਨਾਰਕ ਸੀਗਾ ਟੈਂਪਲ, ਉਹਦਾ ਮੈਂ ਨਾਂ ਬੜਾ ਪੁੱਠਾ ਜਿਹਾ ਨਾਂ ਹੈ, ਨਾਂ ਮੈਂ ਤੁਹਾਨੂੰ ਦੱਸੂੰਗਾ ਦੇਖ ਕੇ, ਯਾਦ ਕਰਕੇ ਨਾਂ ਕੀ ਹੈ। ਤੇ ਅੱਜ ਪਿੰਟੂ ਹੋਣੀ ਨੇ, ਆਪਾਂ ਫਿਰ ਮਿਲਦੇ ਹਾਂ ਨੀਰਾਜ ਸ਼ਹਿਰ। ਠੀਕ ਹੈ ਜੀ, ਓਕੇ। ਇਹ ਪਹੁੰਚ ਗਏ ਆਪਾਂ, ਨੀਰਾਜ ਪਿੰਡ ਹੈ, ਸਰਕਾਰੀ ਸਕੂਲ।
ਇੱਥੇ ਦੇ ਸਾਡੇ ਸਾਥੀ ਨੇ, ਪਿੰਡ ਦੇ ਮਿਲੇ ਨੇ। नाम क्या आपका?
संतोष।
संतोष नाम है इनका। ये हमें पूरा गांव, ਇਹ ਸਾਡਾ ਪੂਰਾ, ਮੈਂ ਵੀ ਹਿੰਦੀ ਬੋਲਣ ਲੱਗ ਗਿਆ। ਇਹ ਸਾਨੂੰ ਪੂਰਾ ਪਿੰਡ ਦਿਖਾਉਣਗੇ। ਆਹ ਸਕੂਲ ਦਾ ਮਾਹੌਲ ਆਹ ਦੇਖੋ। ਇਹ ਸਾਡੇ ਪਿੰਟੂ ਭਾਈ। ਔਰ ਇਹ ਸਕੂਲ ਹੈ ਜੀ। ਸਕੂਲ ਦੇ ਝੂਲੇ ਕਿੰਨੇ ਵਧੀਆ ਲੱਗੇ ਹੋਏ, ਸਾਰਾ ਅੱਛਾ ਮਾਹੌਲ ਹੈ ਸਕੂਲ ਦਾ। ਇਹ ਵਾਸ਼ਰੂਮ ਵਗੈਰਾ, ਪਾਣੀ ਪੀਣ ਦੀ ਵਿਵਸਥਾ। नमस्कार, नमस्कार जी।
2 ଦିନ
कोई बात नहीं। हाँ जी, ਇਹ ਜੀ ਸੇਵਾਦਾਰ ਨੇ ਪਿੰਡ ਦੇ, ਸਕੂਲ ਦੇ।
ଆମେ ରହିଛୁ ଖାଇବା।
काम करते हो यहाँ? क्या काम करते हो?
ରୋଷେଇ କରିବାକୁ।
क्या काम करते हो आप? पीएन?
ରୋଷେଇ ବଢ଼ା କୁଢ଼ା କରୁଛୁ।
अच्छा, ये ये सफाई सेवक ਨੇ।
कर रहे हैं।
ପଇସା।
कैसा, अच्छा काम है?
2000।
2000 मिलता है, चलो कोई बात नहीं।
2000ରେ ଆମେ କାମ କରୁଛୁ ଆଉ।
अच्छा, चलो ठीक है जी।
ପଇସା ଠିକଠାକ ମିଳୁଛି ତ?
ନା।
ਇਹ ਬੱਚੇ ਨੇ ਜੀ, ਬੱਚਿਆਂ ਦਾ ਕਲਾਸਰੂਮ।
3 ମାସ ହେଲା ପଇସା।
ਅੱਗੇ ਆਓ, ਅੱਗੇ ਆਓ। ਆਹ ਸਕੂਲ ਦੇਖਿਆ, ਸਕੂਲ ਅੱਛਾ ਕਹਿੰਦੇ, ਵਧੀਆ ਸਕੂਲ ਹੈ। ਤੇ ਅੱਗੇ ਚੱਲਦੇ ਆਪਾਂ। ਇਹ ਮੇਰਾ ਸਟਾਫ ਰੂਮ ਆ ਗਿਆ, ਸਟਾਫ ਰੂਮ। ਇਹ ਟੀਚਰ ਨੇ, ਜੌਬ ਕਰਦੇ। आप प्रिंसिपल हो?
जी।
ਸਤਿ ਸ਼੍ਰੀ ਅਕਾਲ मैडम, नमस्कार जी, नमस्कार। आप यहाँ के प्रिंसिपल हो हैं?
जी।
कैसे सरकार का ठीक है वो पूरा एम्प्लॉइज के लिए बिहेव अच्छा है? बच्चे तंग तो नहीं करते? मैं इधर, आप इधर आइए, आप इधर आ जाइए जरा। ये नहीं, आप जरा इधर आइए ना, लाइट पड़ रही है इधर। बच्चे यहाँ ठीक पढ़ते हैं जी? बच्चे ठीक पढ़ते हैं जी यहाँ? अब बच्चे आपके मुताबिक ठीक है पढ़ने में? ठीक है। कुछ इन बच्चों में कोई अफसर बना बड़ा, आपसे पढ़कर कोई बड़ा ऑफिसर?
ऑफिसर? हाँ तो।
बने?
मतलब हाँ, एक बच्ची बरहमपुर में मेडिकल कर रहे हैं।
जी, अच्छा, क्या बात है।
और ये जो साहू साहू भी वो सिविल इंजीनियरिंग अभी कर रहे हैं।
ਜੀ, ਅੱਛਾ ਅੱਛਾ। ਹੁਣ ਵੀ ਆਪਾਂ ਕਹੀ ਜਾਂਦੇ ਆ ਵੀ ਸਰਕਾਰੀ ਸਕੂਲਾਂ ਦੇ ਬੱਚੇ ਅਫਸਰ ਨਹੀਂ ਬਣਦੇ।
जी।
आपका नाम?
धर्मेंद्र कुमार साहू।
ये धर्मेंद्र कुमार साहू। मैडम, आपका नाम?
ਸਬਿਤਾ ਕੁਮਾਰੀ ਪੰਡਾ।
हैं जी?
ਸਬਿਤਾ ਕੁਮਾਰੀ ਪੰਡਾ।
सोबिता कुमारी, ये प्रिंसिपल ਨੇ। आप ये टीचर हो?
हाँ, असिस्टेंट टीचर।
असिस्टेंट टीचर, ये पढ़ाते हैं यहाँ। ਆ ਦੇਖੋ ਲਾਇਬ੍ਰੇਰੀ। ਹੁਣ ਆਪਾਂ ਬੱਚਿਆਂ ਨਾਲ ਗੱਲ ਕਰੀਏ, ਆਜੋ ਬੱਚਿਆਂ ਨੂੰ ਦੇਖੀ ਗੱਲ ਕਰਕੇ, ਬੱਚੇ ਕਿੱਥੇ ਨੇ।
ਇਹ ਗੁੱਡ ਮਾਰਨਿੰਗ। अच्छी पढ़ाई होती है? पढ़ाई अच्छी होती है?
बोलो।
सभी खुश हो? अफसर बनोगे? बनोगे अफसर? ਬਹੁਤ ਵਧੀਆ, ਬਹੁਤ ਵਧੀਆ। ਅੱਛਾ, ਲਓ ਜੀ, ਅੱਗੇ ਚੱਲਦੇ ਹਾਂ। ਛੋਟੇ ਬੱਚੇ ਵੀ ਦੇਖ ਲਈਏ। ਛੋਟੇ ਬੱਚਿਆਂ ਦਾ ਸਕੂਲ ਇਹ ਤੁਹਾਨੂੰ ਮੈਂ ਦੱਸ, ਖੜ੍ਹ ਜਾ, ਖੜ੍ਹ ਜਾ, ਖੜ੍ਹ ਜਾ, ਪੌੜੀਆਂ ਆ ਗਈਆਂ। ਆ ਸਕੂਲ ਛੋਟੇ ਬੱਚਿਆਂ ਦਾ ਜੀ। ਇਹ ਵੱਡੇ ਬੱਚੇ ਸੀ ਤੇ ਹੁਣ ਛੋਟੇ ਬੱਚਿਆਂ ਨਾਲ ਵੀ ਗੱਲ ਕਰ ਲਈਏ, ਪ੍ਰਿੰਸੀਪਲ ਨਾਲ ਗੱਲ ਕਰ ਲਈ ਤੇ ਟੀਚਰ ਨਾਲ ਗੱਲ ਕਰ ਲਈ, ਬੱਚਿਆਂ ਨਾਲ। ਤੁਹਾਨੂੰ ਆਹ ਲਓ, ਇਹ ਕਲਾਸ 3, ਇਹ ਬੱਚੇ ਨੇ ਛੋਟੇ ਬੱਚੇ, ਇਹ ਟੀਚਰ। गुड मॉर्निंग, कैसे हो? बढ़िया हो? अच्छा, क्लास 3, हाँ जी, मैंने लिख दी, बोल दिया।
କ୍ଲାସ୍ 3।
ये पढ़ने में मन लगता है आपका? बोलिए।
ଓଡ଼ିଆ।
ਅੱਛਾ।
ଓଡ଼ିଆରେ କୁହ, ଓଡ଼ିଆରେ କହୁନ।
ପଢ଼ିବାକୁ ଇଚ୍ଛା ହେଉଛି ନା ନାହିଁ?
क्या बनोगे बड़े होके? बोलना, अपनी भाषा में बताना जरा।
ହଁ, ଆରେ ବଡ଼ ହେଲେ ତୁମେ କ'ଣ ହବା ପାଇଁ ଚାହୁଁଛ? କ'ଣ ହବା ପାଇଁ?
କୁହ, ବଡ଼ ହେଇକି କ'ଣ କରିବ?
बोलिए बेटे, उठिए।
ହଁ, ଯେ ଉଠୁ ଉଠୁ, କୁହ, କ'ଣ ବଡ଼ ହେଲେ କ'ଣ ହବା ପାଇଁ ଚାହୁଁଛ କୁହ।
क्या?
ପୋଲିସ।
ପୋଲିସ।
ਪੁਲਿਸ। ਇਹ ਬੇਟੀ ਕਹਿੰਦੀ ਹੈ ਇਹਨੇ ਪੁਲਿਸ 'ਚ ਭਰਤੀ ਹੋਣਾ ਹੈ। ਦੇਖੋ, ਪੱਖੇ ਲੱਗੇ ਹੋਏ ਨੇ ਸਕੂਲ 'ਚ, ਬੱਚੇ ਪੜ੍ਹ ਰਹੇ ਨੇ ਤੇ ਟੀਚਰ ਪੜ੍ਹਾ ਰਹੇ ਨੇ। ਆਹ ਟੀਚਰ ਪੜ੍ਹਾ ਰਹੇ ਨੇ बच्चे। आप बच्चों से डिसिप्लिन में रहते हैं बच्चे? आपकी बात मानते हैं?
हाँ जी मैम।
अच्छा, अच्छे बच्चे हैं?
अच्छे बच्चे।
चलो, बहुत बढ़िया। सत श्री अकाल। ये हमारी पंजाबी में बोलते हैं हम, सत श्री अकाल बोलो।
ਸਤਿ ਸ਼੍ਰੀ ਅਕਾਲ।
ਸਤ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤ ਸ੍ਰੀ ਅਕਾਲ। ਆ ਜੀ ਦੇਖੋ, ਹੁਣ ਆਪਾਂ ਸਕੂਲ ਤਾਂ ਗੱਲ ਹੋ ਗਈ ਆਪਣੀ ਬੱਚਿਆਂ ਨਾਲ ਤੇ ਚੱਲੀਏ ਅੱਗੇ। ਮੈਂ ਕਿਹਾ ਤੁਹਾਨੂੰ ਦਿਖਾਵਾਂ ਸਕੂਲ। ਇਹ ਸਕੂਲ ਆ, ਸਾਈਕਲ ਸਟੈਂਡ ਪ੍ਰੋਪਰ ਹੈ ਨਹੀਂ ਹੈ ਵੀ ਆ। ਹੁਣ ਆਪਾਂ ਚੱਲੀਏ ਅੱਗੇ। ਸਕੂਲ ਦਾ ਕੰਮ ਹੋ ਗਿਆ ਪੂਰਾ, ਆਪਣਾ ਸ਼ੂਟ ਹੋ ਗਿਆ। ਹੁਣ ਆਪਾਂ ਮਿਲਾਂਗੇ, ਪਿੰਡ ਦਾ ਤਲਾਅ ਵੀ ਦੇਖਣਾ ਹੈ। ਇੱਕ ਧਾਰਮਿਕ ਜਿੱਥੇ ਬੜਾ ਮੰਦਿਰ ਹੈ, ਉਹ ਪੇੜ ਲੱਗੇ ਹੋਏ ਨੇ ਦਰਖਤ, ਉੱਥੇ ਇਹਨਾਂ ਦੇ ਧਾਰਮਿਕ ਉਤਸਵ ਹੁੰਦੇ ਨੇ, ਉੱਥੇ ਚੱਲਦੇ ਹਾਂ। ਤੇ ਹੁਣ ਆਪਾਂ ਬੱਚਿਆਂ ਨੂੰ ਕਹੀਏ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਬੋਲੋ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਜੀ। ਹਾਂ, ਸਤਿ ਸ੍ਰੀ ਅਕਾਲ।
ਲਓ ਜੀ, ਦੁਬਾਰਾ ਬੋਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮਿਲਦੇ ਹਾਂ ਜੀ ਫਿਰ। ਇਹ ਬੋਹੜ ਦਾ ਪੇੜ ਹੈ। ਆ ਦੇਖੋ, ਆਹਾ, ਇਹ ਬੋਹੜ ਦਾ ਪੇੜ ਹੈ ਤੇ
गंदगी बहुत गंदगी, पीछे चढ़ जाएंगे, चढ़ जाएंगे।
ਉਹ ਆਹ ਚੀਜ਼ ਇਹ ਜਿਹੜਾ ਹੈ ਨਾ, ਇੱਥੇ ਉਤਸਵ ਹੁੰਦਾ ਹੈ। 100 ਸਾਲ ਪੁਰਾਣਾ ਬੋਹੜ ਹੈ ਕਹਿੰਦੇ। ਉਤਸਵ ਕਰਦੇ, ਹਰ ਸਾਲ ਉਤਸਵ ਹੁੰਦਾ ਹੈ। ਆਪ ਹੀ ਆਈਏ ਭਾਈ, ਆਪ ਇਧਰ ਆਈਏ। ਇਹ ਜਿਹੜੇ ਇੱਥੋਂ ਦੇ ਪਿੰਡ ਦੇ, ਨੀਰਾਜ ਦੇ ਪਿੰਡ ਦੇ ਬੰਦੇ ਆ, ਰਹਿੰਦੇ ਨੇ ਪੁਰਾਣੇ ਸਮੇਂ ਤੋਂ, ਉਹ ਦੱਸਣਗੇ ਇਹਦਾ ਇਤਿਹਾਸ ਕੀ ਹੈ। आपका नाम?
संतोष।
संतोष। आपका? हरी। बताइए क्या इसका है इतिहास?
ये तो पुराने साल का पेड़ है।
अच्छा,
ये हमारा जो पापा जो है ना पुराने, उनका साल का है पेड़ है।
जरा ऊंचा बोलिए।
वो बोल रहे हैं उनके पापा का टाइम का है।
नहीं नहीं, वो बोलो। हाँ बोलिए बोलिए।
ये हमारा पापा का टाइम का पेड़ है।
हाँ अच्छा,
वो जो छोटा छोटा हो रहा था वही का उन्हीं का टाइम का है वो पेड़।
यहाँ मतलब ये उत्सव होता है।
उत्सव होता है एक साल में, जो डोल यात्रा होता है होली का, डोल यात्रा भगवान कृष्ण का जो होता है वही एक साल में इसमें होता है।
अच्छा जी, यहाँ उत्सव पूरा धूमधाम से होता है, पूरा गांव, आसपास के लोग भी आते हैं यहाँ फिर।
हाँ, बहुत पुराना लोग भी इधर।
ਪੁਰਾਣਾ ਮੰਦਿਰ ਹੈ ਇਹ ਪੂਰੇ ਆ। ਹੁਣ ਆਪਾਂ ਉਰੇ ਚੱਲੀਏ। ਚਲੋ ਖੜ੍ਹ ਜਾਓ। ਆਹ ਟਰਾਲੀ, ਇਹ ਟਰਾਲੀ ਹੈ ਜੀ, ਇਹ ਵੀ ਦਿਖਾ ਦਾਂ ਮੈਂ ਤੁਹਾਨੂੰ। ਮੈਂ ਕਿਹਾ ਅੱਗੇ ਹੁਣ ਆਪਾਂ ਦੇਖੋ, ਆਓ ਚੱਲੀਏ ਜੀ। ਇਹ ਸਾਰਾ ਪਿੰਡ ਦਾ ਸਕੂਲ ਦਿਖਾਤਾ, ਬੋਹੜ ਦਾ ਪੇੜ ਜਿੱਥੇ ਦੋ ਮੇਲੇ ਲੱਗਦੇ ਆ ਸਾਲ 'ਚ। ਤੇ ਅੱਗੇ ਚੱਲੀਏ, ਚੱਲਦੇ ਹਾਂ ਫਿਰ। ਚਲੋ ਚਲੋ, ਆ ਦੇਖੋ, ਇਹ ਚਲੋ ਅੱਗੇ ਚੱਲੀਏ ਹੁਣ, ਠੀਕ।